Jalandhar ਵੈਸਟ ਦੇ ਵਿੱਚ ਇਸ ਵਕਤ ਚੋਣਾਂ ਹੋ ਰਹੀਆਂ ਨੇ ਤੇ ਅੱਜ ਮਤਦਾਨ ਦਾ ਦਿਨ ਹੈ। ਅੱਜ ਦੇ ਦਿਨ ਲੋਕ ਸਵੇਰੇ ਤੋਂ ਹੀ ਜਿਹੜਾ ਹੈ ਉਹ ਮਤਦਾਨ ਕਰਨ ਦੇ ਲਈ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਤਕਰੀਬਨ ਅੱਠ ਵਜੇ ਨੇ, ਅੱਠ ਵਜੇ ਲੋਕ ਜਿਹੜੇ ਨੇ ਤਕਰੀਬਨ ਜਿਹੜਾ ਹੈਗਾ ਹੈ ਉਹ Jalandhar ਵੈਸਟ ਦੇ ਵਿੱਚ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਸਵੇਰੇ ਸਵੇਰੇ ਲੋਕ ਜ਼ਿਆਦਾ ਜਿਹੜਾ ਹੈ ਉਹ ਇਸ ਮਾਤਰਾ ਦੇ ਵਿੱਚ ਵੋਟ ਪਾਉਣ ਦੇ ਲਈ ਪਹੁੰਚਦੇ ਨੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿਸੇ ਨੂੰ ਦਿੱਕਤ ਜਿਹੜੀ ਉਹ ਨਾ ਹੋ ਸਕੇ। ਇਹ ਤੁਸੀਂ Jalandhar ਦਾ ਜਿਹੜਾ ਹੈਗਾ ਹੈ ਉਹ ਬੂਥ ਜ਼ਰੂਰ ਦੇਖੋ, ਜਿੱਥੇ ਸਵੇਰ ਤੋਂ ਹੀ ਜਿਹੜਾ ਹੈ ਉਹ ਵੋਟਾਂ ਪਾਉਣ ਦੀ ਜਿਹੜੀ ਹੈ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਲੋਕ ਸਵੇਰ ਤੋਂ ਹੀ ਬੂਥ ਦੇ ਵਿੱਚ ਪਹੁੰਚ ਰਹੇ ਨੇ ਅਤੇ ਇਸ ਜਗ੍ਹਾ ਦੇ ਉੱਤੇ ਆ ਕੇ ਜਿਹੜਾ ਹੈ ਉਹ ਵੋਟ ਪਾ ਪਾ ਰਹੇ ਨੇ। ਲਗਾਤਾਰ ਲੋਕ ਜਿਹੜੇ ਨੇ ਲਗਾਤਾਰ ਲੋਕ ਜਿਹੜੇ ਨੇ ਉਹ ਸਵੇਰੇ ਤੋਂ ਹੀ ਸੱਤ ਵਜੇ ਤੋਂ ਹੀ ਜਿਹੜਾ ਹੈ ਉਹ ਵੋਟ ਪਾ ਰਹੇ ਨੇ, ਤਾਂ ਕਿ ਕਿਸੇ ਕਿਉਂਕਿ ਗਰਮੀ ਦੇ ਦਿਨ ਨੇ, ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਲੋਕ ਸਵੇਰੇ ਸਵੇਰੇ ਜਿਹੜਾ ਹੈ ਉਹ ਪ੍ਰੈਫਰੈਂਸ ਜ਼ਿਆਦਾ ਦਿੰਦੇ ਨੇ, ਤਾਂ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹਨਾਂ ਨੂੰ ਵੀ ਤਕਲੀਫਾਂ ਜਿਹੜੀਆਂ ਨੇ ਉਹ ਨਾ ਆ ਸਕਣ। ਇਹ Jalandhar ਦਾ ਜਿਹੜਾ ਹੈ ਉਹ ਜੇਪੀ ਨਗਰ ਹੈ, ਜੇਪੀ ਨਗਰ ਸਵਾਮੀ ਸੰਤ ਦਾਸ ਸਕੂਲ ਹੈ, ਜਿਸ ਜਗ੍ਹਾ ਦੇ ਉੱਤੇ ਬੂਥ ਬਣਿਆ ਹੋਇਆ ਹੈ ਤੇ ਜਿਸ ਦੇ ਵਿੱਚ ਲੋਕ ਜਿਹੜੇ ਨੇ ਉਹ ਆ ਰਹੇ ਨੇ ਅਤੇ ਵੋਟਾਂ ਦਾ ਮਤਦਾਨ ਜਿਹੜਾ ਹੈ ਉਹ ਕਰਕੇ ਜਾ ਰਹੇ ਨੇ। ਅੰਦਰ ਵੀ ਜ਼ਰੂਰ ਇੱਕ ਵਾਰੀ ਤੁਹਾਨੂੰ ਤਸਵੀਰ ਜ਼ਰੂਰ ਅੰਦਰ ਦੀ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਲੋਕ ਜਿਹੜੇ ਨੇ ਉਹ ਮਤਦਾਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤੁਸੀਂ ਤਸਵੀਰ ਇੱਥੋਂ ਹੀ ਜ਼ਰੂਰ ਤੁਸੀਂ ਦੇਖੋ, ਉਹ ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਹੈ ਉਹ ਪੋਲਿੰਗ ਸਟੇਸ਼ਨ ਬਣਿਆ ਹੋਇਆ ਹੈ, ਜਿਸ ਜਗ੍ਹਾ ਦੇ ਉੱਤੇ ਲੋਕ ਜਾਂਦੇ ਨੇ, ਲੋਕ ਜਾ ਕੇ ਉਸ ਜਗ੍ਹਾ ਦੇ ਉੱਤੇ ਆਪਣੇ ਚੈੱਕਲਿਸਟ ਕਰਦੇ ਨੇ ਕਿ ਹਾਂ ਸੂਚੀ ਦੇ ਵਿੱਚ ਮੇਰਾ ਨਾਂ ਹੈ ਜਾਂ ਨਹੀਂ ਹੈ, ਤੇ ਉਸ ਤੋਂ ਬਾਅਦ ਅੱਗੇ ਜਾ ਕੇ ਜਿਹੜਾ ਹੈਗਾ ਹੈ ਉਹ ਵੋਟ ਪਾਉਂਦੇ ਨੇ। ਤਾਂ ਇਸ ਤੋਂ ਬਾਅਦ ਮਤਦਾਨ ਕਰਨ ਤੋਂ ਬਾਅਦ ਲੋਕ ਜਿਹੜੇ ਨੇ ਉਹ ਬਾਹਰ ਆ ਰਹੇ ਨੇ। ਸਵੇਰ ਤੋਂ ਹੀ ਇਹ ਮਤਦਾਨ ਦੀ ਪ੍ਰਕਿਰਿਆ ਜਿਹੜੀ ਹੈ ਉਹ ਚੱਲ ਰਹੀ ਹੈਗੀ ਹੈ। ਲੋਕ ਲਗਾਤਾਰ ਜਿਹੜਾ ਹੈ ਉਹ ਸਵੇਰ ਤੋਂ ਹੀ ਪਹੁੰਚ ਰਹੇ ਨੇ, ਆ ਕੇ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਮਤਦਾਨ ਕਰ ਰਹੇ ਨੇ। ਦੱਸ ਦੇਣਾ ਚਾਹੁੰਦਾ ਵਾਂ ਕਿ ਇਸ ਵਕਤ ਇਸ ਮੈਦਾਨ ਦੇ ਵਿੱਚ ਜਿਹੜਾ ਹੈਗਾ ਹੈ ਉਹ ਤ੍ਰਿਕੋਣੀ ਮੁਕਾਬਲਾ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ, ਬੀਜੇਪੀ, ਕਾਂਗਰਸ ਅਤੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਤੋਂ ਮਹਿੰਦਰ ਸਿੰਘ ਭਗਤ, ਜੋ ਕਿ ਭਗਤ ਬਰਾਦਰੀ ਤੋਂ ਨੇ, ਇਸ ਜਗ੍ਹਾ ਦੇ ਉੱਤੇ ਭਗਤ ਬਰਾਦਰੀ ਦਾ ਕਾਫੀ ਜਿਹੜਾ ਹੈ ਉਹ ਜ਼ੋਰ ਵੀ ਦੇਖਣ ਨੂੰ ਮਿਲਦਾ ਹੈਗਾ ਹੈ। ਉਸ ਤੋਂ ਬਾਅਦ ਕਾਂਗਰਸ ਤੋਂ ਜਿਹੜਾ ਹੈ ਬੀਬੀ ਸੁਰਜੀਤ ਸੁਰਜਿੰਦਰ ਕੌਰ ਹੁਰੀ ਨੇ, ਜੋ ਕਿ ਕਈ ਵਾਰ ਜਿਹੜੇ ਨੇ ਉਹ ਕੌਂਸਲਰ ਰਹਿ ਚੁੱਕੇ ਨੇ, ਸਾਬਕਾ ਡਿਪਟੀ ਮੇਅਰ ਰਹਿ ਚੁੱਕੇ ਨੇ, ਅਤੇ ਉਸਦੇ ਨਾਲ ਹੀ ਜਿਹੜਾ ਹੈ ਉਹ ਸ਼ੀਤਲ ਅੰਗੁਰਾਲ, ਜੋ ਕਿ ਪਹਿਲਾ ਪਹਿਲੀ ਵਾਰ ਐਮਐਲਏ ਬਣੇ ਸੀ, ਜਿਨ੍ਹਾਂ ਨੇ ਅਸਤੀਫਾ ਦਿੱਤਾ ਤੇ ਜਿਸ ਤੋਂ ਬਾਅਦ ਇਹ ਬਾਈ ਇਲੈਕਸ਼ਨ ਹੋ ਰਹੀ ਹੈ ਤੇ ਦੁਬਾਰਾ ਉਹ ਉਮੀਦਵਾਰ ਵਜੋਂ ਖੜੇ ਹੋਏ ਨੇ। ਲਗਾਤਾਰ ਟੱਕਰ ਜਿਹੜੀ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅੱਜ ਜਿਹੜੀ ਹੈ ਉਹ VOTING ਦੀ ਪ੍ਰਕਿਰਿਆ ਹੋਵੇਗੀ, ਲੋਕ ਵੋਟ ਪਾਉਣਗੇ ਤਾਂ ਉਹਨਾਂ ਦੇ ਮਤਦਾਨ ਦੇ ਨਾਲ ਜਿਹੜਾ ਹੈਗਾ ਹੈ ਉਹ ਇੱਕ ਨਿਰਧਾਰਿਤ ਜਿਹੜਾ ਹੈ ਉਮੀਦਵਾਰ ਚੁਣਿਆ ਜਾਵੇਗਾ, ਜਿਸ ਤੋਂ ਬਾਅਦ ਉਹ ਜਿਹੜਾ ਹੈ ਉਹ ਆਪਣੇ ਪਦ ਨੂੰ, ਐਮਐਲਏ ਪਦ ਨੂੰ ਜਿਹੜਾ ਹੈ ਉਹ ਸੰਭਾਲੇਗਾ। ਉਸ ਤੋਂ ਪਹਿਲਾਂ ਦੀ ਤਸਵੀਰ ਜ਼ਰੂਰ ਮੈਂ ਖਾਸ ਤਸਵੀਰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਿੱਥੇ ਮਤਦਾਨ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈਗਾ। ਸਵੇਰੇ ਸੱਤ ਵਜੇ ਤੋਂ ਹੀ ਲੋਕ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ, ਜਿਨ੍ਹਾਂ ਵੱਲੋਂ ਮਤਦਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੇ ਖਾਸ ਤਸਵੀਰ ਤੁਹਾਨੂੰ ਜਿਹੜੀ ਹੈ ਉਹ Jalandhar ਵੈਸਟ ਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਮਤਦਾਨ ਸ਼ੁਰੂ ਹੋਇਆ ਹੈ, ਲੋਕ ਪਹੁੰਚ ਰਹੇ ਨੇ ਅਤੇ ਆਪਣੇ ਵੋਟਾਂ ਦਾ ਅਧਿਕਾਰ ਜਿਹੜਾ ਹੈ ਉਹ ਮੰਨਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.